ਬਾਈ ਦੀਪ ਦੇ ਐਕਸੀਡੈਂਟ ਵੇਲੇ ਜਿਹੜੀ ਕਾਰਵਾਈ ਦੇ ਉੱਤੇ ਪਰਿਵਾਰ ਦਾ ਪਹਿਲਾ ਹੱਕ ਹੁੰਦਾ ਉੱਥੋਂ ਕੌਣ ਮੁਨਕਰ ਹੋਇਆ ਸੀ ਤੇ ਉਸ ਤੋਂ ਬਾਅਦ ਉਹ ਕਿਉਂ ਇਸ ਦਸਤਾਵੇਜ਼ਾਂ ਦੇ ਵਿੱਚ ਆਇਆ ਕੌਮੀਆਂ ਤੌਰ ਤੇ ਬਾਈ ਦਾ ਜਿਹੜਾ ਸਤਕਾਰ ਹੈ ਇੱਕ ਛੀਂਹ ਦੇ ਰੂਪ ਦੇ ਵਿੱਚ ਕਰਦੇ ਆ ਸਾਰੇ ਕਰਦੇ ਆ ਨਾ ਉਹਨਾਂ 'ਚ ਮੈਂ ਵੀ ਉਸ ਚੀਜ਼ ਹਾਂ ਪਰ ਜਦੋਂ ਪੁਲਿਸ ਨੂੰ ਕਦੇ ਲਿਖਾਇਆ ਜਾਂਦਾ ਜਾਂ ਕੋਈ ਇਨਵੈਸਟੀਗੇਸ਼ਨ ਰਿਪੋਰਟ 'ਚ ਲਿਖਾਇਆ ਜਾਂਦਾ ਉਹ ਉੱਥੇ ਉਸ ਚੀਜ਼ ਨੂੰ ਸਾਦੇ ਸ਼ਬਦ ਨਹੀਂ ਲਿਖਦੇ ਉਹ ਆਪਦੇ ਸ਼ਬਦ ਲਿਖਦੇ ਆ ਮੇਰੇ ਬਾਪਗਾਂ ਨੂੰ 2015 ਦੇ ਵਿੱਚ ਗੋਲੀ ਵਜਦੀ ਆ ਅੱਜ 10 ਸਾਲ ਦਾ ਸਮਾਂ ਹੋ ਗਿਆ ਤੇ ਮੈਂ ਉਸ 10 ਸਾਲ ਦੇ ਪੀੜ ਦੇ ਵਿੱਚ ਅਦਾਲਤਾਂ ਦੇ ਕੋਰ ਕਚਰੀਆਂ ਦੇ ਧੱਕੇ ਖਾ ਰਿਹਾ ਇੱਕ ਵੀ ਦਸਤਾਵੇਜ਼ ਦੇ ਉੱਤੇ ਸ਼ਹੀਦ ਭਾਈ ਕ੍ਰਿਸ਼ਨ ਭਗਵਾਨ ਸਿੰਘ ਲਿਖਿਆ ਨਹੀਂ ਆਉਗਾ ਸ਼ਹੀਦ ਭਾਈ ਗੁਰਜੀਤ ਸਿੰਘ ਸਰਾਵਾਂ ਲਿਖਿਆ ਨਹੀਂ ਆਉਗਾ ਉੱਥੇ ਉਹਨਾਂ ਦਾ ਮਰਡਰ ਹੋਇਆ ਲਿਖਿਆ ਜਾਂਦਾ ਕਿਉਂਕਿ ਉਹ ਅਦਾਲਤੀ ਭਾਸ਼ਾ ਇਥੋਂ ਦੇ ਇਥੋਂ ਦੇ ਕਾਨੂੰਨ ਮੁਤਾਬਕ ਭਾਸ਼ਾ ਅਸੀਂ ਰਿਸਪੈਕਟ ਚ ਅਸੀਂ ਉਹਨਾਂ ਦੇ ਮਾਨ ਸਰਕਾਰ ਦੇ ਵਿੱਚ ਕੌਮੀਅਤੌਰ ਤੇ ਸ਼ਹੀਦ ਸ਼ਬਦ ਵਰਤਦੇ ਆ ਕਿਉਂਕਿ ਇੱਕ ਕੌਸ ਦੇ ਲਈ ਸ਼ਹੀਦ ਹੋਇਆ ਸਾਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਵਜੋਂ ਧਰਨੇ ਦੇ ਵਿੱਚ ਪੁਲਸ ਨੇ ਗੋਲੀ ਮਾਰੀ ਆ ਅੰਨ੍ਹਾ ਤਸ਼ੱਦਦ ਕੀਤਾ ਉਸ ਦੇ ਲਈ ਸ਼ਹੀਦ ਹੋਇਆ ਮਿੱਤਰਾਂ ਤੈਂ ਕਹਿੰਨਾ ਨਾ ਮੈਂ ਕੰਪਰੋਮਾਈਜ਼ ਕਰ ਲਿਆ ਤੁਸੀਂ ਕਹਿੰਨਾ ਨਾ ਸਮਝੌਤਾ ਕਰ ਲਿਆ ਸਰਕਾਰ ਨਾਲ ਧਾਂ ਨਹੀਂ ਮਾਰਦਾ ਮੈਂ ਹੋ ਹੋਏ ਕੰਮਾਂ ਦੀ ਤੇ ਨਾਲ ਸਾਨੂੰ ਲੋੜ ਆ ਸਵਾਸ ਗੁਰੂ ਸਾਹਿਬ ਗੁਰੂ ਸਾਹਿਬ ਨੇ ਬਖਸ਼ਿਆ ਤੇ ਉਨੇ ਹੀ ਹੋਣਿਆ ਤੇ ਉਨੇ ਹੀ ਉਦੋਂ ਨਾ ਇੱਕ ਵੱਧ ਤੇ ਨਾ ਘੱਟ ਪਰ ਜੇ ਸਰਕਾਰਾਂ ਦੇ ਤਲਵੇਂ ਚੱਟ ਕੇ ਜਾਂ ਉਹਨਾਂ ਦੇ ਕਰਨੇ ਹੁੰਦੇ ਨਾ ਫਿਰ ਸਖਰਾਜ ਸਿੰਘ ਦਾ ਜਦੋਂ ਕੋਈ ਨਾਮ ਹੀ ਨਹੀਂ ਸੀ ਨਾ ਤੇ ਉਦੋਂ ਸਖਰਾਜ ਸਿੰਘ ਕੋਲੇ ਇਸ ਗੱਲ ਤੋਂ ਵੱਡਾ ਆਪਰਾ ਸੀਗਾ ਜੇ ਅਸੀਂ ਸਮਝੋ ਤੇਰੇ ਪਾਸੇ ਹੁੰਦੇ ਪਰ ਇੱਥੇ ਇੱਕ ਗੱਲ ਕੌੜੀ ਲੱਗੂਗੀ ਅਮਰਪਾਲ ਸਿੰਘ 30 32 ਦਿਨ ਪਾਸੇ ਰਿਹਾ ਕਿਉਂ ਰਿਹਾ ਕਿਉਂਕਿ ਉਸ ਉਸ ਦੀ ਛਤਰ ਛਾਇਆ ਦੇ ਉੱਤੇ ਕਈ ਸਾਡੇ ਵੀਰਾਂ ਦਾ ਹੱਥ ਸੀ ਤੇ ਜਦੋਂ ਜਦੋਂ ਫੜਾਇਆ ਜਾਂਦਾ ਉਹ ਉਸ ਤੋਂ 2-3 ਦਿਨ ਪਹਿਲਾਂ ਤੁਹਾਡੇ ਪਰਿਵਾਰਾਂ ਨੂੰ ਬਿਠਾਇਆ ਜਾਂਦਾ ਤੇ ਤੁਸੀਂ ਉਹਦਾ ਸੈਂਡਰ ਕਰਾ ਦਿੰਦੇ ਹੋ ਯਾਰ ਤੁਸੀਂ ਤਾਂ ਉਹਨੂੰ ਚੱਕ ਕੇ ਫੜਾ ਦਿੰਦੇ ਹੋ ਫਿਰ ਗਦਾਰ ਤੁਸੀਂ ਹੋਗੇ ਅਸੀਂ ਹੋਏ ਜਦੋਂ ਸਾਡੇ ਬਾਪੂ ਨੂੰ ਸਰਕਾਰ ਜੋ ਬਾਪੂ ਆ ਤੁਹਾਡੇ ਪਿਤਾ ਜੀ ਮੈਂ ਕਦੇ ਸ਼ਬਦ ਗਲਤ ਨਹੀਂ ਵਰਤੂੰਗਾ ਉਹਨਾਂ ਨੂੰ ਥਾਣੇ 'ਚ ਬੁਲਾਇਆ ਜਾਂਦਾ ਤੁਹਾਡੇ ਪਰਿਵਾਰ ਨੂੰ ਥਾਣੇ 'ਚ ਬਿਠਾਇਆ ਜਾਂਦਾ ਤਾਂ ਤੁਸੀਂ ਚੱਕ ਕੇ ਅਮਰਪਾਲ ਦਾ ਸਿਲੰਡਰ ਕਰਾ ਦਿੰਦੇ ਹੋ ਉਹਦੀ ਗ੍ਰਿਫਤਾਰੀ ਕਰਵਾ ਦਿੰਦੇ ਹੋ ਕਿ ਸਾਡੇ ਪਰਿਵਾਰ ਤਾਂ ਗੱਲ ਪਹੁੰਚ ਗਈ ਤੇ ਤੁਹਾਨੂੰ ਮਾਤਾ ਤੁਹਾਨੂੰ ਸਾਡੀ ਭੈਣ ਸ਼ਿੰਦਪਾਈ ਅਵਤਾਰ ਸਿੰਘ ਖੰਡੇ ਦੀ ਮਾਤਾ ਉਹਨਾਂ ਦੀ ਭੈਣ ਜਿਨ੍ਹਾਂ ਨੂੰ ਮਹਾਲੀ ਦੇ ਜਿੱਥੇ ਉਹ ਕੰਮ ਕਰਦੇ ਉਹ ਤੋਂ ਪੁਲਿਸ ਜਾਂਦੀ ਆ ਵੱਡੇ ਲਾਮਸ਼ਕਰ 'ਚ ਜਾਂਦੀ ਉਹਨਾਂ ਨੂੰ ਲੈ ਕੇ ਹੁੰਦੀ ਆ ਕਿੱਡਾ ਦਹਿਸ਼ਤ ਦਾ ਮਾਹੌਲ ਕ੍ਰੀਏਟ ਕੀਤਾ ਜਾਂਦਾ ਉੱਥੇ ਉਹਨਾਂ ਨੂੰ ਮੋਗੇ ਥਾਣੇ ਦੇ ਵਿੱਚ ਬਿਠਾ ਕੇ ਰੱਖਿਆ ਜਾਂਦਾ ਤਾਂ ਉਹ ਉਹ ਬੇਬੇ ਨੇ ਤਾਂ ਸੀ ਤੱਕ ਨਹੀਂ ਕੀਤੀ ਇਹਨਾਂ ਤੁਸੀਂ ਮੁਕਾਬਲੇ ਕਰੋਗੇ ਉਹਨਾਂ ਲੋਕਾਂ ਦੇ ਤੁਸੀਂ ਡਸ਼ਪੁਰਾ ਸਿੱਖਾਂ ਦੇ ਵਿੱਚ ਇੱਕ ਕੰਫਲੈਕਟ ਪੈਦਾ ਕਰਤਾ ਤੁਹਾਡੇ ਕੋਲੇ ਚੱਲਦੇ ਆ ਸੋਸ਼ਲ ਮੀਡੀਆ ਤੁਹਾਡੇ ਕੋਲੇ ਚੱਲਦੇ ਆ ਟਿਕਟੌਕ ਵਰਗੀਆਂ ਸੌਦਾਵਾ ਤੁਸੀਂ ਉੱਤੇ ਬਹਿ ਕੇ ਗੱਲ ਨੂੰ ਐਕਸਪਲੇਨ ਕਰਦੇ ਨਾ ਯਾਰ ਮੈਂ ਦਾ ਵੀ ਨਾ ਕਹਿੰਦਾ ਮੈਂ ਵਾਰਸ ਪੰਜਾਬ ਦੀ ਜਥੇਬੰਦੀ ਦਾ ਮੈਂਬਰ ਆ ਸੀਧੇ ਰਹੂੰਗਾ ਦੂਜੀ ਗੱਲ ਉਹਦੇ ਚੱਕ ਮਾਨ ਸ਼ਖਸ਼ੀਅਤ ਬੋਲਦੀ ਆ ਕਿ ਬਈ ਜਦੋਂ ਭਾਉ ਦੇ ਨਾਲ ਦੇ ਬੰਦਿਆਂ ਤੇ ਐਨਐਸਏ ਟੁੱਟ ਜਾਂਦੀ ਆ ਪੰਜਾਬ ਆ ਜਾਂਦਾ ਤਾਂ ਤੂੰ ਬਾਅਦ ਵੀ ਸਿੰਘ ਦੀ ਗ੍ਰਿਫਤਾਰੀ ਹੁੰਦੀ ਆ ਉਹ ਮੂਰਖੋ ਅਕਲ ਦੇ ਉਹਨੇ ਤੁਹਾਨੂੰ ਇੱਕ ਇੱਕ ਗੱਲ ਤੋਂ ਸਿਵਾ ਕੁਛ ਨਹੀਂ ਮੈਂ ਮੇਰੇ ਲਈ 60 ਬੰਦੇ ਸਤਕਾਰ ਜੋਗਾ ਜਿਹੜੇ ਜੇਲ੍ਹਾਂ 'ਚ ਬੈਠੇ ਆ ਅਮਰਤਪਾਲ ਕੱਲਾ ਜੇਲ੍ਹ 'ਚ ਨਹੀਂ ਬੈਠਾ ਜਿਹੜੇ ਦਾਸ ਉਹਦੇ ਨਾਲ ਸੀ ਉਹ ਵੀ ਉਸ ਸਮੇਂ ਤੋਂ ਜੇਲ੍ਹ ਚ ਬੈਠਿਆ ਤੇ ਜਿਹੜੇ ਪੰਜਾਬ ਪੰਜਾਬ ਦੀਆਂ ਜੇਲ੍ਹ ਚ ਬੰਦ ਨੇ ਉਹ ਵੀ ਵੱਖਰੀ ਗੱਲ ਆ ਕਿ ਅੰਨੇਸੇ ਨਹੀਂ ਲੱਗੀ ਪਰ ਜੇਲ੍ਹ ਚ ਤਾਂ ਹੈਗੇ ਹਨ ਅਸੀਂ 60 ਨੂੰ ਬਰਾਬਰ ਦਾ ਦਰਜਾ ਦੇ ਕੇ ਚੱਲਦੇ ਹਾਂ ਕੁਰਬਾਨੀ 60 ਦੀ ਬਰਾਬਰ ਦੀ ਆ 60 ਨੇ ਆਪ ਦੇ ਮਾਪੋਤ ਤੇ ਅੱਗੇ ਆ 60 ਨੇ ਘਰ ਬਾਹਰ ਤੇ ਅੱਗੇ ਤੇ 60 ਦਾ ਅਸ਼ੋਕ ਰਾਮ ਗਿਆ ਪਰ ਤੁਹਾਡੇ ਵਰਗੇ ਲੋਕਾਂ ਨੂੰ ਕੀ ਇਹ ਰੇਚ ਚਾਹਦਾ ਤੁਹਾਨੂੰ ਕੀ ਇਹ ਚੀਜ਼ਾਂ ਦਾ ਜਿਹੜੇ ਬੰਦਿਆਂ ਨੇ ਕਾਸਟ ਨਹੀਂ ਝੱਲਿਆ ਜਿਹੜੇ ਬੰਦਿਆਂ ਨੂੰ ਪਤਾ ਨਹੀਂ ਪੁਲਿਸ ਕਿਹੜੇ ਤਰੀਕੇ ਨਾਲ ਪੰਜਾਬ ਦੇ ਵਿੱਚ ਹਰਾਸਮੈਂਟ ਕਰਦੀ ਆ ਉਹ ਲੋਕ ਫੇਸਬੁੱਕ ਤੇ ਜਾਂ ਟਿਕਟੋਕ ਤੇ ਬੈਠ ਕੇ ਜੱਜ ਕਰਨ ਬਹਿ ਜਾਂਦੇ ਆ ਕਿ ਇਹ ਦੇਖੋ ਇਥੇ ਇਹ ਗੱਲ ਬੋਲਿਆ ਇਹ ਗੱਲ ਆਪਦੀ ਕੱਟ ਗਿਆ ਇਹ ਗੱਲਾਂ ਨੇ ਕੱਟਤੀ ਨਹੀਂ ਆਪਦੇ ਸਵਾਲ ਦਾ ਆਪ ਜਵਾਬ ਦੇ ਤਾਂ ਇਹ ਸਾਨੂੰ ਤਾਂ ਪਹਿਨੀ ਬੋਲਣੇ ਨਹੀਂ ਹੁੰਦਾ ਸਾਨੂੰ ਤਾਂ ਗੱਲ ਨਹੀਂ ਕਰਨੀ ਹੁੰਦੀ ਆ ਤੁਸੀਂ ਤੁਸੀਂ ਹੋਏ ਨਾ ਵੱਡੇ ਫਲੋਸਫਰ ਤੁਸੀਂ ਕੋਈ ਇੱਕ ਚੱਜਦਾ ਕੰਮ ਕੀਤਾ ਪੰਜਾਬ ਦੇ ਸਿੱਖਾਂ ਨੂੰ ਬਦਨਾਮ ਕਰਨ ਤੋਂ ਸਿਵਾ ਪੰਜਾਬ ਦੇ ਵਿੱਚ ਰਹਿੰਦੇ ਸੰਘਰਸ਼ ਕਰਨ ਵਾਲੇ ਲੋਕਾਂ ਦੀ ਕੁਆਚਲ ਮਾਰੀ ਵੀ ਕਰਨ ਤੋਂ ਬਿਨਾ ਤੁਸੀਂ ਕੋਈ ਚੱਜਦਾ ਕੰਮ ਕੀਤਾ ਰਵੀ ਸਿੰਘ ਖਾਲਸਾ ਦੁਨੀਆਂ ਦੇ ਵਿੱਚ ਨਾ ਪ੍ਰਚਲਿਤ ਹੋਇਆ ਉਹ ਜਿੱਦਾਂ ਦਾ ਦਮਾਲਾ ਸਜਾ ਕੇ ਲੋਕਾਂ ਜਾਂਦੇ ਸੀ ਇਰਾਕ, ਇਰਾਨ, ਅਫਰੀਕਾ, ਸਰੀਆ ਜਿੱਥੇ ਵੀ ਜਾਂਦੇ ਸੀ ਤਾਂ ਹਿੰਗਲਾ ਨੂੰ ਪ੍ਰੋਨਊਂਸ ਕੀ ਤਾਲਾ ਸਿੱਖ ਦੀ ਆਇਡੈਂਟੀਟੀ ਜਿਹੜੀ ਵਰਲਡ ਦਾ ਇੱਕ ਫੇਮਸ ਪਰਸਨੈਲਿਟੀ ਬਣਾਇਆ ਇੱਕ ਅਸੀਂ ਸਿੱਖ ਹਾਂ ਯਾਰ ਤੁਸੀਂ ਉਹਨਾਂ ਨੂੰ ਕੁਐਸਚਨ ਮਾਰਕਿੰਗ ਕਰਕੇ ਫੰਡ ਇਕੱਠਾ ਕਰਦਾ ਭਈ ਐ ਕਰਦਾ ਇੱਕ ਗੱਲ ਹੈ ਨਾ ਗੁਰੂ ਨੂੰ ਹਾਜ਼ਰ ਨਾਗਰ ਮੰਨ ਕੇ ਕਹਿੰਦਾ ਕਿ ਦੁਖੀ ਤੁਹਾਡੇ ਤੋਂ ਉਹ ਹੀ ਲੋਕ ਨੇ ਜਿਨ੍ਹਾਂ ਦੇ ਪਰਿਵਾਰ ਜਿੱਲਾ ਚ ਨਹੀਂ ਇਹ ਗੱਲ ਸੱਚੀ ਹੈ ਪਿੱਛੇ ਜੇ ਹਰਸ਼ਦੀਪ ਸਿੰਘ ਨੇ ਇੱਕ ਪੋਸਟਰ ਪਾਈ ਸੀਗੀ ਉਹਦੇ ਚੋਂ ਮੈਂ ਬਾਕਾਇਦਾ ਜਗਰ ਕੀਤਾ ਸੀਗਾ ਸਰਦਾਰਤਰ ਸਿੰਘ ਹੁਣਾਂ ਦਾ ਜਿਹਦੇ ਚ ਉਹਨੇ ਕਿਹਾ ਕਿ ਗੱਲ ਹੋਈ ਉਹ ਵੱਖਰੀ ਗੱਲ ਹੈ ਕਿ ਉਹ ਸਾਹਮਣੇ ਨਹੀਂ ਮੰਨ ਸਕਦੇ ਉਹਨਾਂ ਦੀ ਮਜਬੂਰੀ ਹੋ ਸਕਦੀ ਆ ਸੋ ਮਜਬੂਰੀ ਹੁੰਦੀ ਆ ਪਰ ਗੱਲ ਇਹ ਆ ਕਿ ਅਸੀਂ ਸੱਚ ਨੂੰ ਸੱਚ ਕਹਿਣ ਦੀ ਹਿੰਮਤ ਰੱਖਦੇ ਆ ਮੈਂ ਕਹਿੰਨਾ ਅਮਰਤਪਾਲ ਸਾਡਾ ਛੋਟਾ ਵੀਰ ਆ ਤਾਂ ਜਦੋਂ ਜਦੋਂ ਕਿਤੇ ਗੱਲ ਹੋ ਗਈ ਨਾ ਉਦੋਂ ਦੱਸਾਂਗੇ ਪਰ ਜਦੋਂ ਸਿਧਾਂਤਾਂ ਕੋ ਥੜਕਿਆ ਹੋਊਗਾ ਭਾਵੇਂ ਛੋਟਾ ਤੇ ਭਾਵੇਂ ਵੱਡਾ ਉਹ ਸਾਡੇ ਲਈ ਉਸ ਉਸ ਚੀਜ਼ ਦਾ ਪਾਇਦਾਰ ਨਹੀਂ ਅਸੀਂ ਗੱਲ ਕੀਤੀ ਤੁਹਾਡੀ ਤੁਹਾਡੇ ਤੁਸੀਂ ਤਾਂ ਤੁਸੀਂ ਤਾਂ ਅੱਜ ਕੱਲ੍ਹ ਕਿਉਂ ਭਈ ਮਰ ਗਿਆ ਇਹ ਫਾਹਾ ਲੈ ਜੂ ਜਾਂ ਝਾਕ ਬੰਦੇ ਤੁਹਾਡੇ ਆਈਟੀ ਸਰ ਲੈ ਕੀ ਯਾਰ ਕਰਦਾਰਾਂ ਦੇ ਮਾਲਕਾਂ ਤੁਸੀਂ ਕੀ ਗੱਲਾਂ ਕਰਦੇ ਹੋ ਤੁਸੀਂ ਤੁਸੀਂ ਬਹਿ ਜਾਂਦੇ ਹੋ ਚੱਕ ਕੇ ਲਿਖਣ ਵੱਡੇ ਵੱਡੇ ਲੇਗਾ ਕੋਈ ਗੱਲ ਨਹੀਂ ਪਤਾ ਹੁੰਦੀ ਕੋਈ ਕਰਦਾ ਮੂੰਹ ਸਰ ਨਹੀਂ ਹੁੰਦਾ ਕੋਈ ਕੁਐਸਚਨ ਨਹੀਂ ਜਾਂਦਾ ਤੁਹਾਡੀ ਪਹਿਲੀ ਗੱਲ ਤਾਂ ਆਪ ਦੇ ਤੁਹਾਡੇ ਤੁਸੀਂ ਇੰਨੀ ਤਾਕਤ ਦੇ ਮਾਲਕ ਨਹੀਂ ਹੈਗੇ ਕਿ ਤੁਸੀਂ ਸਹੀ ਨਾਂ ਤੋਂ ਬੋਲ ਸਕੋ ਤਾਂ ਦੂਜੀ ਗੱਲ ਜਿਹੜਾ ਨੁਕਸਾਨ ਤੈ ਕੀਤਾ ਹੋਇਆ ਇਧਰਲੇ ਲੋਕਾਂ ਦੇ ਇਹਨਾਂ ਦਾ ਉਹ ਮੈਂ ਕਿਸੇ ਨੇ ਕੀਤਾ ਨਹੀਂਗਾ ਉਹਨਾਂ ਕਿਸੇ ਨੇ ਨਾ ਕਰਨਾ ਅਸੀਂ ਸਟੇਟ ਦੇ ਨਾਲ ਲੜ ਰਹੇ ਹਾਂ ਮੈਂ ਅੱਜ ਵੀ ਕਹਿੰਦਾ ਮੈਂ ਉਹਨਾਂ ਸਰਕਾਰਾਂ ਦੇ ਨਾਲ ਲੜਿਆ ਅੱਜ ਵਾਲੀ ਨਾਲ ਵੀ ਲੜ ਰਹੇ ਹਾਂ 24 ਘੰਟਿਆਂ ਚ ਕਹਿ ਕੇ ਆਏ ਸਾਢੇ 3 ਸਾਲ ਟਪਾ ਦੇ ਇਹਨਾਂ ਨੇ ਵੀ ਕੱਖ ਨਹੀਂ ਕੀਤਾ ਨਾ ਇਹਨਾਂ ਨੇ ਕਰਨਾ ਨਾ ਪਿਛਲੇ ਨੇ ਕੀਤਾ ਸੀ ਉਹਨਾਂ ਲੋਕਾਂ ਦੇ ਨਾਲ ਸਾਡੀ ਲੜਾਈ ਆ ਜਿਨ੍ਹਾਂ ਨੇ ਪੰਜਾਬ ਦੇ ਵਿੱਚ अनेका ਸਿੱਖਾਂ ਦੇ ਮੁਕਾਬਲੇ ਬਣਾਏ ਵੋਚਰਸ ਐ ਨਹੀਂ ਆ ਗਿਆ ਮੈਂ ਪਰ ਤੈਨੂੰ ਤਰਾ ਇਹ ਇਹ ਸ਼ੋਅ ਕਰਤਾ ਕਿ ਮੇਰੇ ਤੋਂ ਵੱਡਾ ਗਦਾਰ ਕੋਈ ਨਹੀਂ ਹੈ ਨਾ